ਚਿਤ ਮੈਂ ਯੁੱਧ ਵਿਚਾਰ ਦੇ ਅਨਿਤ ਨਾ ਨਿਤ ਰਹੈ। ਜਸ ਨਾਵ ਚੜੈ ਭਵ ਸਾਗਰ ਤਾਰੇ। ਧੀਰਜ ਧਾਮ ਬਨਾਏ ਇਹ ਤਨ। ਬੁੱਧ ਸੋ ਦੀਪਕ ਜਿਉ ਉਜਿਆਰੇ। ਗਿਆਨੈ ਕੀ ਬੜਨੀ ਮਨ ਹੋ ਹਾਥ ਲੈ। ਕਾਤਰ ਤਾਕੁਤ ਵਾਰ ਬਹਾਰ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਗੁਰੂ।
ਸਭ ਨਿਸ਼ਚੈ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਗੁਰੂ।
ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ ਮਿਹਰ ਕਰੋ, ਭੁੱਲੇ ਯਾਦ ਨਾ ਕਦੇ।
ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ। ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ। ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ। ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ।
ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ। ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ।
ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ। ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ। ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ। ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ।
ਐਸੀ ਕਿਰਪਾ ਕਰ ਦਿਓ ਦਾਤਾ, ਐਸੀ ਕਿਰਪਾ ਕਰ ਦਿਓ ਸਤਿਗੁਰ।
ਐਸੀ ਕਿਰਪਾ ਕਰ ਦਿਓ ਦਾਤਾ, ਐਸੀ ਕਿਰਪਾ ਕਰ ਦਿਓ ਸਤਿਗੁਰ।
ਐਸੀ ਕਿਰਪਾ ਕਰ ਦਿਓ ਦਾਤਾ, ਐਸੀ ਕਿਰਪਾ ਕਰ ਦਿਓ ਸਤਿਗੁਰ।
ਐਸੀ ਕਿਰਪਾ ਕਰ ਦਿਓ ਦਾਤਾ, ਐਸੀ ਕਿਰਪਾ ਕਰ ਦਿਓ ਸਤਿਗੁਰ।
ਚਰਨਾਂ ਨਾਲ ਪਿਆਰ ਕਰਾਂ ਤੇਰੇ, ਚਰਨਾਂ ਨਾਲ ਪਿਆਰ ਕਰਾਂ।
ਤੇਰੇ ਚਰਨਾਂ ਨਾਲ ਪਿਆਰ ਕਰਾਂ, ਤੇਰੇ ਚਰਨਾਂ ਨਾਲ ਪਿਆਰ ਕਰਾਂ।
ਸੇਵਾ ਕਰਕੇ ਸਿਮਰਨ ਕਰਕੇ ਕਦੇ ਵੀ ਨਾ ਹੰਕਾਰ ਕਰਾਂ।
ਸੇਵਾ ਕਰਕੇ ਸਿਮਰਨ ਕਰਕੇ ਕਦੇ ਵੀ ਨਾ ਹੰਕਾਰ ਕਰਾਂ।
ਗੁਰਬਾਣੀ ਤੇ ਅਮਲ ਕਮਾ ਕੇ ਡੁੱਬਦਾ ਬੇੜਾ ਪਾਰ ਕਰਾਂ।
ਗੁਰਬਾਣੀ ਤੇ ਅਮਲ ਕਮਾ ਕੇ ਡੁੱਬਦਾ ਬੇੜਾ ਪਾਰ ਕਰਾਂ।
ਦੁਖੀਆਂ ਗਰੀਬਾਂ ਦੀ ਸੇਵਾ ਬਦਲੇ ਤਾਨੇ ਲੱਖ ਹਜ਼ਾਰ ਕਰਾਂ।
ਦੁਖੀਆਂ ਗਰੀਬਾਂ ਦੀ ਸੇਵਾ ਕਰਕੇ ਤਾਨੇ ਲੱਖ ਹਜ਼ਾਰ ਜਰਾ।
ਸਭ ਪੰਥਾਂ ਦੇ ਝਗੜੇ ਛੱਡ ਕੇ ਹਰ ਇੱਕ ਦਾ ਸਤਿਕਾਰ ਕਰਾਂ।
ਸਭ ਪੰਥਾਂ ਦੇ ਝਗੜੇ ਛੱਡ ਕੇ ਹਰ ਇੱਕ ਦਾ ਸਤਿਕਾਰ ਕਰਾਂ।
ਨਾ ਕੋ ਵੈਰੀ ਨਹੀਂ ਬੇਗਾਨਾ, ਇਸੇ ਦਾ ਪ੍ਰਚਾਰ ਕਰਾਂ।
ਨਾ ਕੋ ਵੈਰੀ ਨਹੀਂ ਬੇਗਾਨਾ, ਇਸੇ ਦਾ ਪ੍ਰਚਾਰ ਕਰਾਂ।
ਨਾ ਕੋ ਵੈਰੀ ਨਹੀਂ ਬੇਗਾਨਾ, ਇਸੇ ਦਾ ਪ੍ਰਚਾਰ ਕਰਾਂ।
ਨਾ ਕੋ ਵੈਰੀ ਨਹੀਂ ਬੇਗਾਨਾ, ਇਸੇ ਦਾ ਪ੍ਰਚਾਰ ਕਰਾਂ।
ਆਪਣੇ ਗੁਰਾਂ ਦੀ ਸੇਵਾ ਬਦਲੇ ਤਾਨੇ ਲੱਖ ਹਜ਼ਾਰ ਜਰਾਂ।
ਆਪਣੇ ਗੁਰਾਂ ਦੀ ਸੇਵਾ ਬਦਲੇ ਤਾਨੇ ਲੱਖ ਹਜ਼ਾਰ ਜਰਾ।
ਜੇ ਸੂਲੀ ਤੇ ਪੈ ਜਾ ਚੜਨਾ, ਕਦੇ ਵੀ ਨਾ ਇਨਕਾਰ ਕਰਾਂ।
ਜੇ ਸੂਲੀ ਤੇ ਪੈ ਜੇ ਚੜਨਾ, ਕਦੇ ਵੀ ਨਾ ਇਨਕਾਰ ਕਰਾਂ।
ਰੱਬ ਦੇ ਪਿਆਰਿਆਂ ਤੋਂ ਜੁਗਤੀ ਪੁੱਛ ਕੇ ਇੱਕ ਦਿਨ ਦਸਵੇਂ ਦਵਾਰ ਚੜਾਂ।
ਰੱਬ ਦੇ ਪਿਆਰਿਆਂ ਤੋਂ ਜੁਗਤੀ ਪੁੱਛ ਕੇ ਇੱਕ ਦਿਨ ਦਸਵੇਂ ਦਵਾਰ ਚੜਾਂ।
ਐਸੀ ਮਿਹਰ ਕਰੋ ਭੁੱਲੇ ਯਾਦ ਨਾ ਕਦੇ। ਐਸੀ ਮਿਹਰ
ਕਰੋ ਭੁੱਲੇ ਯਾਦ ਨਾ ਕਦੇ।
ਐਸੀ ਮਿਹਰ
ਕਰੋ ਭੁੱਲੇ ਯਾਦ ਨਾ ਕਦੇ।
ਐਸੀ ਮਿਹਰ
ਕਰੋ ਭੁੱਲੇ ਯਾਦ ਨਾ ਕਦੇ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੇ ਜਪੋ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਰਮ ਪਵਿੱਤਰ ਗੋਦ ਵਿੱਚ ਬੈਠ ਕੇ ਆਪ ਜੀ ਮਾਲਕ ਜੀ ਦੇ ਬਖਸ਼ੇ ਹੋਏ ਸਮੇਂ ਤੇ ਸਵਾਸਾਂ ਦਾ ਲਾਹਾ ਲੈ ਰਹੇ ਹੋ। ਵਡਭਾਗੇ ਹਾਂ ਮਹਾਂਪੁਰਖਾਂ ਦੀ ਚਲਾਈ ਹੋਈ ਪਰਪਾਟੀ ਇਹ ਇਕੋਤਰੀ ਸਮਾਗਮ, ਜਿੱਥੇ ਸੇਵਾ ਸਤਸੰਗ ਸਿਮਰਨ ਦਾ ਹਰ ਸਾਲ ਕੁੰਭ ਲੱਗਦਾ ਹੈ। ਆਪ ਜੀ ਉੱਥੇ ਲਾਹਾ ਲੈਣ ਆਏ ਹੋ। ਵਡਭਾਗੇ ਉਹ ਹੋਣਗੇ ਜਿਨ੍ਹਾਂ ਨੇ ਗੁਰੂ ਦੇ ਬਚਨ ਕਮਾਏ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਧੰਨ ਜੀਉ ਤਹ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰੈ। ਉਹ ਜੀਵ ਵੱਡੇ ਵਡਭਾਗੇ ਨੇ ਜਿਨ੍ਹਾਂ ਦੇ ਚਿੱਤ ਵਿੱਚ, ਜਿਨ੍ਹਾਂ ਦੀਆਂ ਯਾਦਾਂ ਦੇ ਵਿੱਚ ਪ੍ਰਭੂ ਵਸਦਾ ਹੈ। ਧੰਨ ਜੀਵ, ਉਹ ਜੀਵ ਧੰਨ ਨੇ। ਤਹ ਕੋ ਜਗ ਮੈਂ, ਇਸ ਸੰਸਾਰ ਵਿੱਚ, ਮੁਖ ਮੈਂ ਹਰ ਚਿੱਤ ਮੈਂ ਯੁੱਧ ਵਿਚਾਰੈ। ਰਸਨਾ ਤੇ ਪਰਮੇਸ਼ਰ ਦਾ ਨਾਮ ਹੋਏ, ਅਕਾਲ ਪੁਰਖ ਵਸਦਾ ਹੀ ਉੱਥੇ ਹੈ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਰੱਬ ਕੋਈ ਬੰਦਾ ਨਹੀਂ ਜਿਹੜਾ ਤੁਰਿਆ ਫਿਰਦਾ। ਰੱਬ ਤੇ ਪਿਆਰਿਆਂ ਦੀ ਰਸਨਾ ਤੇ ਨਾਮ ਵਸਦਾ ਹੈ, ਸ਼ਬਦ ਵਸਦਾ ਹੈ। ਗੋਬਿੰਦ ਗੱਜਿਆ, ਇਸ ਨੂੰ ਇਉਂ ਬਾਣੀ ਲਿਖਦੀ ਹੈ। ਕੋਈ ਜਪੇ ਸਹੀ। ਮਾਲਕ ਕਹਿੰਦੇ ਨੇ ਦੇਹ ਅਨਿਤ ਨਾ ਨਿਤ ਰਹੈ, ਇਹ ਸਰੀਰ ਨਾਸ਼ਵਾਨ ਹੈ, ਇਹ ਸਦਾ ਰਹਿਣ ਵਾਲਾ ਨਹੀਂ। ਇੱਥੇ ਇੱਕ ਨਿਯਮ ਹੈ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਅੱਜ ਜਿਤਨੇ ਅਸੀਂ ਬੈਠੇ ਹਾਂ, ਯਾਤਰੀ ਬੈਠੇ ਹਾਂ, ਔਰ ਇਸ ਯਾਤਰਾ ਦਾ ਕਿਸੇ ਨੂੰ ਨਹੀਂ ਪਤਾ ਇਹ ਕਦੋਂ ਸ਼ੁਰੂ ਹੋ ਜਾਂਦੀ ਆ। ਇਹੀ ਮਾਲਕ ਕਹਿੰਦੇ ਨੇ ਦੇਹ ਅਨਿਤ ਨਾ ਨਿਤ ਰਹੈ, ਇਹ ਸਦਾ ਰਹਿਣ ਵਾਲੀ ਨਹੀਂ। ਜਸ ਨਾਵ ਚੜ੍ਹੈ ਭਵ ਸਾਗਰ ਤਾਰੈ। ਤੈਨੂੰ ਜੀਵਨ ਮਿਲਿਆ ਹੈ, ਤੂੰ ਇੱਕ ਲੇਖਾ ਇੱਕ ਉਦਮ ਕਰ। ਜਸ ਨਾਵ ਚੜ੍ਹੈ, ਉਹ ਜਿਹੜੀ ਕਿਸ਼ਤੀ ਹੈ, ਉਹ ਜਿਹੜੀ ਨਾਵ ਹੈ, ਤੂੰ ਵਡਿਆਈ ਦੀ ਕਿਸ਼ਤੀ ਤੇ ਚੜ੍ਹ ਜਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਭਵ ਸਾਗਰ ਤਾਰੈ, ਤੈਨੂੰ ਭਵ ਸਾਗਰ ਤੋਂ ਪਾਰ ਕਰਦਾ ਹੈ। ਧੀਰਜ ਧਾਮ ਬਣਾਏ ਇਹ ਤਨ, ਇਸ ਸਰੀਰ ਨੂੰ ਓਹੋ ਇਸ ਸਰੀਰ ਨੂੰ ਧੀਰਜ ਦਾ ਧਾਮ ਬਣਾ ਦੇ, ਹੈੱਡਕੁਆਟਰ ਬਣਾ ਦੇ, ਧਾਮ ਬਣਾ ਦੇ ਇਸ ਨੂੰ ਧੀਰਜ ਦਾ, ਸਬਰ ਸੰਤੋਖ ਦਾ ਹੈੱਡਕੁਆਟਰ ਬਣਾ ਦੇ। ਧੀਰਜ ਧਾਮ ਬਣਾਏ ਇਹ ਤਨ, ਧੀਰਜ ਜਦੋਂ ਬੰਦਾ ਖੋਹ ਲੈਂਦਾ, ਉਹਦਾ ਇੱਕੋ ਹੀ ਇੱਕ ਕਾਰਨ ਹੁੰਦਾ ਕਿ ਉਹ ਲੋਭੀ ਆ। ਲੋਭੀ ਬੰਦੇ ਦੇ ਅੰਦਰ ਧੀਰਜ ਆ ਹੀ ਨਹੀਂ ਸਕਦਾ। ਉਹ ਬੇਸਬਰਾ ਹੈ, ਉਸ ਨੂੰ ਭਾਵੇਂ ਸਾਰੀ ਦੁਨੀਆ ਦੇ ਪਦਾਰਥ ਮਿਲ ਜਾਣ, ਸਭ ਕੁਝ ਵੀ ਮਿਲ ਜਾਏ, ਫਿਰ ਵੀ ਮਾਲਕ ਕਹਿੰਦੇ ਨੇ ਖਸ ਖਸ ਲੇਵੈ ਵਸਤ ਪਰਾਈ, ਦੇਖੈ ਸੁਣੇ ਤੇਰੇ ਨਾਲ ਖੁਦਾਈ। ਆ ਦੇਖ ਤੇਰਾ ਕੀ ਸੁਭਾਅ ਆ, ਗਰੀਬ ਦੇ ਮੂੰਹ ਚੋਂ ਉਹਦੀ ਰੋਟੀ ਖੋਹ ਕੇ ਤੂੰ ਆਪਣਿਆਂ ਨੂੰ ਦੇਣੀ ਚਾਹੁੰਦਾ। ਲੇਖਾ ਤੇ ਦੇਣਾ ਪਏਗਾ। ਧੀਰਜ ਧਾਮ ਬਣਾਏ ਇਹ ਹੈ ਤਨ, ਬੁੱਧ ਸੋ ਦੀਪਕ ਜਿਉ ਉਜਿਆਰੈ। ਬੁੱਧਤਾ ਨੂੰ ਪ੍ਰਾਪਤ ਹੋ ਜਾਂਦਾ, ਸੁਪਰ ਇੰਟੈਲੀਜੈਂਸ ਜਿਹਨੂੰ ਕਹਿੰਦੇ ਨੇ। ਬੁੱਧ ਸੋ ਦੀਪਕ, ਜਿਵੇਂ ਦੀਪਕ ਜਲ ਜਾਂਦਾ ਤੇ ਹਨੇਰਾ ਦੂਰ ਹੋ ਜਾਂਦਾ, ਇਸ ਤਰ੍ਹਾਂ ਹੀ ਜਦ ਗਿਆਨ ਦਾ ਦੀਵਾ ਪਾਤਸ਼ਾਹ ਜਗਾ ਦਿੰਦੇ ਨੇ, ਫਿਰ ਉਜਾਲਾ ਹੋ ਜਾਂਦਾ, ਅਗਿਆਨਤਾ ਚਲੇ ਜਾਂਦੀ ਆ, ਗਿਆਨ ਦਾ ਦੀਪਕ ਜਗ ਜਾਂਦਾ। ਤੇ ਮਾਲਕ ਕਹਿੰਦੇ ਗਿਆਨੇ ਕੀ ਬਢਨੀ ਮਨੋ ਹਾਥ ਲੈ। ਬਢਨੀ ਕਹਿੰਦੇ ਨੇ ਝਾੜੂ ਨੂੰ। ਪਾਤਸ਼ਾਹ ਕਹਿੰਦੇ ਗਿਆਨ ਦਾ ਝਾੜੂ ਹੱਥ ਵਿੱਚ ਲੈ ਲਾ, ਕਾਤਰਤਾ ਕੁਤਬਾਰ ਬਹਾਰੈ। ਆ ਜਿਹੜੀ ਤੇਰੇ ਅੰਦਰ ਕਾਇਰਤਾ ਕੁੱਟ-ਕੁੱਟ ਭਰੀ ਹੈ ਨਾ, ਇਸ ਨੂੰ ਹੂੰਝ ਕੇ ਸੁੱਟ ਦੇ। ਆਖੋ ਸਤਨਾਮ
ਵਾਹਿਗੁਰੂ।
ਫਿਰ ਬੇਨਤੀ ਸੁਣਨੀ। ਆ ਜਿਹੜੀ ਤੇਰੇ ਅੰਦਰ ਕਾਇਰਤਾ ਭਰੀ ਹੋਈ ਹੈ ਨਾ, ਮੈਨੂੰ ਪਤਾ ਨਹੀਂ ਕਿਸੇ ਨੇ ਕੀ ਕਰ ਦੇਣਾ। ਮਾਲਕ ਕਹਿੰਦੇ ਇਸ ਕਾਇਰਤਾ ਨੂੰ ਹੂੰਝ ਕੇ ਸੁੱਟ ਦੇ, ਸੱਚ ਨੂੰ ਸੱਚ ਕਹਿਣ ਦੀ ਜੁਰਤ ਰੱਖ। ਪਰ ਕਲਯੁਗ ਰਥ ਅਗਨ ਕਾ, ਕੂੜ ਅੱਗੇ ਰਥ ਵਾਹ। ਜਿਹੜਾ ਜ਼ਿਆਦਾ ਝੂਠ ਬੋਲਦਾ ਉਹ ਹੀ ਚੌਧਰੀ ਆ।
ਤੇ ਬਾਦਸ਼ਾਹ ਜੀ ਕਹਿੰਦੇ ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਅੱਠ ਸੱਠ ਤੀਰਥ ਜੇ ਨਾਵੈ ਤਾਂ ਉਤਰਸ ਨਾਹੀ ਮੈਲ। ਤੇ ਜਿੱਥੇ ਮਰਜੀ ਚੁੱਭੀਆਂ ਲਾਉਂਦਾ ਫਿਰ ਕੋਈ ਫਰਕ ਨਹੀਂ ਪੈਣ ਵਾਲਾ, ਕੁਝ ਨਹੀਂ ਪੈਣਾ ਫਰਕ। ਅੱਠ ਸੱਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਫਿਰ ਬੇਨਤੀ ਸੁਣਨੀ, ਅੱਠ ਤੇ ਸੱਠ ਅਠਾਹਠ, ਹਿੰਦੁਸਤਾਨ ਵਿੱਚ ਅਠਾਹਠ ਤੀਰਥ ਮੰਨੇ ਨੇ। ਤੇ ਪਾਤਸ਼ਾਹ ਕਹਿੰਦੇ ਸਗਲ ਪੁੰਨ, ਜਿੰਨੇ ਵੀ ਦੁਨੀਆ ਦੇ ਪੁੰਨ ਨੇ ਤੂੰ ਕਰਦਾ, ਜੀ ਦਇਆ ਪਰਵਾਨ, ਜੀਵਾਂ ਤੇ ਦਇਆ ਕਰ। ਕਿਸੇ ਤੇ ਤਾਂ ਇਸ ਨੇ ਕੀ ਕਰਨੀ ਹੈ, ਇਸ ਨੇ ਤਾਂ ਆਪਣੇ ਤੇ ਨਹੀਂ ਦਇਆ ਕੀਤੀ, ਇਹ ਵੀ ਤਾਂ ਜੀਵ ਹੀ ਹੈ ਨਾ, ਇਹ ਵੀ ਤੇ ਜੀਵ ਆ। ਪਹਿਲਾਂ ਤਾਂ ਇਸ ਜੀਵ ਤੇ ਦਇਆ ਕਰ, ਇਹਨੂੰ ਕੋਹ ਕੋਹ ਕੇ ਤੂੰ ਮਾਰ ਦਿੱਤਾ, ਇਹਨੇ ਏਦਾਂ ਹੀ ਰੋਂਦੇ ਪਿੱਟਦੇ ਚਲਾ ਜਾਣਾ। ਪਰ ਜਿਹੜੇ ਮਹਾਂਪੁਰਸ਼ ਹੁੰਦੇ ਨੇ ਉਹ ਸੰਸਾਰ ਵਿੱਚ ਪਰਉਪਕਾਰ ਲਈ ਆਉਂਦੇ ਨੇ। ਇਹ ਜਿਹੜਾ ਇਕੋਤਰੀ ਸਮਾਗਮ ਹੈ ਇਸ ਸਾਲ ਦਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਕੀਤਾ ਹੈ। ਇਹਨਾਂ ਤੇਈ ਦਿਨਾਂ ਵਿੱਚ ਗੁਰਮਤਿ ਵਿਚਾਰਾਂ ਦੇ ਸਾਂਝ ਪਾਉਣੀ ਹੈ ਅਸੀਂ ਸਾਰਿਆਂ ਨੇ। ਸਿਰਫ ਦੋ ਘੰਟੇ ਹੁੰਦੇ ਨੇ, ਸਾਢੇ ਅੱਠ ਤੋਂ ਸਾਢੇ ਦਸ। ਇੰਨਾ ਸਮਾਂ ਸਾਰੀ ਜ਼ਿੰਦਗੀ ਵਿਅਰਥ ਬੀਤ ਗਈ ਇਸ ਦੀ, ਪਰ ਇਹ ਆਪਣੇ ਲਈ ਸਮਾਂ ਨਾ ਕੱਢ ਸਕਿਆ। ਮਨ ਨੇ ਚਰਨਾਂ ਵਿੱਚ ਨਹੀਂ ਰਹਿਣਾ। ਅੱਜ ਸਿੱਧੀ ਜਿਹੀ ਪੰਕਤੀ ਲਈ ਸੀ, ਤੇਰੇ ਚਰਨਾਂ ਨਾਲ ਪਿਆਰ ਕਰਾਂ। ਤੇ ਪਾਤਸ਼ਾਹ ਕਹਿੰਦੇ ਤਬ ਚਰਨਨ ਮਨ ਰਹੇ ਹਮਾਰਾ। ਦਾਤਾ ਸਾਡੇ ਵੱਸ ਦੀ ਗੱਲ ਨਹੀਂ। ਕਿਹੋ ਜਿਹੇ ਕੁਚਲ ਕਠੋਰ ਕਪਟ ਕਾਮੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੱਸਦੇ ਨੇ, ਪਾਤਸ਼ਾਹ ਸਾਡੇ ਵੱਸ ਨਹੀਂ ਇਹ ਖਨਲੀ ਨੂੰ ਧੋ ਦੇਣਾ। ਖਨਲੀ ਕਹਿੰਦੇ ਨੇ ਪੁਰਾਣੇ ਜ਼ਮਾਨੇ 'ਚ ਕੋਹਲੂ ਹੁੰਦੇ ਸੀ, ਉਹ ਜਿੱਥੋਂ ਦੀ ਤੇਲ ਆਉਂਦਾ ਸੀ ਉਹਨੂੰ ਗੰਢ ਕਹਿੰਦੇ ਸੀ। ਉਹ ਜਿਹੜੀ ਲੀਰ ਹੁੰਦੀ ਸੀ, ਕੱਪੜਾ ਹੁੰਦਾ ਸੀ, ਉਹ ਇੰਨਾ ਮੈਲਾ ਕਚੈਲਾ ਹੁੰਦਾ, ਤੇਲ ਨਾਲ ਭਰਿਆ ਹੁੰਦਾ। ਕਹਿੰਦੇ ਜੇ ਸੌ ਵਾਰੀ ਵੀ ਉਸ ਨੂੰ ਧੋ ਦਈਏ ਫਿਰ ਵੀ ਉਹਦੇ ਅੰਦਰੋਂ ਮੈਲ ਨਹੀਂ, ਚਿਕਣਤ ਨਹੀਂ ਨਿਕਲਦੀ। ਮਨ ਵੀ ਉਸ ਖਨਲੀ ਵਰਗਾ ਹੈ, ਗੰਦਾ ਹੈ। ਹਮ ਮੰਦੇ ਮੰਦੇ ਮਨ ਮਾਹੀ, ਸਾਂਝ ਪਾਤ ਕਾਹੂ ਸਿਉ ਨਾਹੀ। ਗੁਰੂ ਨਾਲ ਸਾਂਝ ਪਾ, ਸਤਿਗੁਰ ਦੇ ਨਾਲ ਸਾਂਝ ਪਾ। ਸੋ ਡਰੇ ਜੋ ਪਾਪ ਕਮਾਵਦਾ। ਕਿਰਪਾ ਕਰਨੀ ਜਰਾ। ਸੋ ਡਰੈ ਜੋ ਪਾਪ ਕਮਾਵਦਾ, ਧਰਮੀ ਵਿਗਸੇਤ। ਡਰਦੇ ਉਹ ਨੇ ਜਿਹੜੇ ਪਾਪ ਕਰਦੇ ਨੇ, ਗੁਨਾਹ ਕਰਦੇ ਨੇ। ਧਰਮੀ ਮਨੁੱਖ ਤੇ ਪ੍ਰਸੰਨ ਚਿੱਤ ਰਹਿੰਦੇ ਨੇ, ਚੌਵੀ ਘੰਟੇ ਆਨੰਦ ਵਿੱਚ ਰਹਿੰਦੇ ਨੇ, ਸਦਾ ਆਨੰਦ ਰਹੇ ਦਿਨ ਰਾਤੀ। ਔਰ ਬੜੀ ਬੰਦਗੀ ਦੀ ਬੰਦਗੀ ਕਰਨੀ ਪੈਂਦੀ ਹੈ। ਹੇਮਕੁੰਡ ਦੀ ਧਰਤੀ, ਪਾਤਸ਼ਾਹ ਕਹਿੰਦੇ ਹੇਮਕੁੰਡ ਪਰਬਤ ਹੈ ਯਹਾਂ, ਸਪਤ ਸਿੰਘ ਸੋਭਤ ਹੈ ਤਹਾਂ। ਹਿਮ ਕਹਿੰਦੇ ਨੇ ਬਰਫ਼ ਨੂੰ, ਬਰਫ਼ ਦੇ ਪਹਾੜ ਨੂੰ। ਭਾਈ ਬਖਸ਼ਾ ਜੀ ਮਹਾਰਾਜ ਉੱਥੇ ਸਿਮਰਨ ਕਰਦੇ ਸਨ। ਪਾਤਸ਼ਾਹ ਜੀ ਦੇ ਪਿਛਲੇ ਜਨਮ ਦਾ ਨਾਂ ਭਾਈ ਬਖਸ਼ਾ ਜੀ ਮਹਾਰਾਜ ਸੀ। ਉਹਨਾਂ ਨੂੰ ਦੁਸ਼ਟ ਦਮਨ ਵੀ ਲਿਖਿਆ ਹੈ। ਕਹਿੰਦੇ ਨੇ ਹੇਮਕੁੰਡ ਪਰਬਤ ਹੈ ਯਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤਹ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਵਿੱਤਰ ਕਲਮ ਤੋਂ ਹੈ। ਕਹਿੰਦੇ ਅਸੀਂ ਉੱਥੇ ਸਿਮਰਨ ਕੀਤਾ ਜਿੱਥੇ ਪਾਂਡਵਾਂ ਨੇ ਵੀ ਤਪ ਕੀਤਾ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਪੰਡ ਰਾਜ ਜਹ ਜੋਗ ਕਮਾਵੈ।
ਇਕਾਂਤ ਸੀ, ਉਹੋ ਜਿਹੀ ਜਗ੍ਹਾ ਤੇ ਰੱਬ ਦੇ ਪਿਆਰੇ ਬੈਠਦੇ ਸੀ ਜਿੱਥੇ ਕੋਈ ਬਹੁਤਾ ਰੌਲਾ ਨਾ ਹੋਵੇ। ਪਰ ਕਲਯੁਗ ਦੇ ਬੰਦੇ ਨੇ ਪਹਾੜ ਵੀ ਇੱਥੇ ਤੱਕ ਮਲੀਨ ਕਰ ਦਿੱਤੇ, ਉੱਥੇ ਵੀ ਗੰਦਗੀ ਫੈਲਾ ਦਿੱਤੀ ਵਾਸ਼ਨਾ ਦੀ। ਆ ਤੁਸੀਂ ਦੇਖਿਆ ਪਿਛਲੇ ਵੀਹਾਂ ਪੱਚੀਆਂ ਦਿਨਾਂ ਵਿੱਚ ਪਹਾੜ ਥੱਲੇ ਆਉਂਦੇ ਦੇਖੇ। ਸਾਡੀ ਜ਼ਿੰਦਗੀ ਦੇ ਚਾਲੀ ਸਾਲਾਂ ਵਿੱਚ ਇੰਨੀ ਵਰਖਾ ਪਹਿਲੀ ਵਾਰੀ ਅਸੀਂ ਦੇਖੀ ਹੈ, ਪਹਿਲੀ ਵਾਰ। ਔਰ ਜਾਣਾ ਚਾਹੀਦਾ ਇੱਕ ਵਾਰੀ ਤੁਸੀਂ ਰਮਦਾਸ ਵਗੈਰਾ।
ਗੁਰਮਤਿ ਸਿਧਾਂਤ, ਸਿੱਖੀ ਦਾ ਫਲਸਫਾ, ਤੁਰ ਕੀ ਬਾਣੀ, ਜੀਵਨ ਜਾਚ ਦਾ ਹੈ ਇਹ ਖਜ਼ਾਨਾ। ਜੀ ਹਾਂ, ਕਿਵੇਂ ਕਰੀਏ ਇਹਨਾਂ ਗੁਣਾਂ ਨੂੰ ਧਾਰਨ, ਜਾਣਾਂਗੇ ਵਿਸ਼ੇਸ਼ ਕਰਕੇ ਸ਼ਬਦ ਵਿਚਾਰ ਰਾਹੀਂ ਜ਼ਿੰਦਗੀ ਜਿਉਣ ਦਾ ਢੰਗ। ਪ੍ਰੋਗਰਾਮ ਜੀਵਨ ਜਾਚ ਵਿੱਚ ਵੀਰ ਭੁਪਿੰਦਰ ਸਿੰਘ ਜੀ ਪਾਸੋਂ ਦਾ ਲਿਵਿੰਗ ਟ੍ਰੇਜ਼ਰ ਰਾਹੀਂ ਰੋਜ਼ਾਨਾ ਰਾਤ ਸਾਢੇ ਨੌ ਵਜੇ P T C Simran ਤੇ।
ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਸਰਬੰਸ ਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਅਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨਾਂਦੇੜ ਤੋਂ ਗੁਰਬਾਣੀ ਕੀਰਤਨ ਦਾ ਸਿੱਧਾ ਪ੍ਰਸਾਰਣ ਕਰਾਂਗੇ ਸਰਵਨ।